ਠੀਕ ਆ ਜੀ ਦੋਸਤੋ ਪਹਿਲਾਂ ਵੀ ਖਬਰ ਅਸੀਂ ਬਹੁਤ ਦੁਖੀ ਹਿਰਦੇ ਨਾਲ ਦਿੱਤੀ ਆ ਵੀ ਸਾਡਾ ਵੀਰ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਦਾ ਅਮਰitsar ਤੋਂ ਯੋਧਾ ਪੱਤਰਕਾਰ ਸੀ ਬਾਈ ਤੇ ਇਸ ਟਰੱਕ ਦੇ ਥੱਲੇ ਆਉਣ ਦੇ ਨਾਲ ਉਹਦੀ ਮੌਤ ਹੋਈ ਆ ਚਲੋ ਮਾਲਕ ਦਾ ਭਾਣਾ ਕਹਿ ਦਿੰਦੇ ਆਪਾਂ ਠੀਕ ਹੈ ਪਰਮਾਤਮਾ ਦਾ ਭਾਣਾ ਭਾਈ ਜਿਸ ਤਰ੍ਹਾਂ ਲਿਖੀ ਆ ਉਸ ਤਰ੍ਹਾਂ ਬੰਦੇ ਨੇ ਜਾਣਾ ਏ ਪਰ ਇਹ ਸਿਸਟਮ ਸਰਕਾਰਾਂ ਦੇ ਉੱਤੇ ਇੱਕ ਸਵਾਲ ਮੈਂ ਕਰਨਾ ਚਾਹੁੰਦਾ ਇਹ ਰਾਜਸਥਾਨ ਦਾ ਟਰੱਕ ਹੈ ਆਇਓ ਬਾਈ ਜੀ ਕੋਲ ਨੂੰ ਆ ਇੱਕ ਨੰਬਰ ਪਲੇਟ ਦੀ ਕਿਹ ਹੈ ਇੱਕ ਥੱਲੇ ਲੱਗੀ ਹੋਈ ਹੈ ਆ ਥੱਲੇ ਵਾਲੀ ਨੰਬਰ ਪਲੇਟ ਹੋਰ ਹੈ ਉੱਤੇ ਵਾਲੀ ਹੋਰ ਹੈ ਪਿੱਛੇ ਨੰਬਰ ਪਲੇਟ ਹੋਰ ਲੱਗੀ ਹੋਈ ਹੈ ਇਹ ਰਾਜਸਥਾਨ ਦਾ ਹੈ ਬਾਈ ਜੀ ਤੇ ਤੇ ਸਰਕਾਰਾਂ ਤੇ ਸਾਡਾ ਸਿਸਟਮ ਕਿੰਨੇ ਨਾਕੇ ਲੰਘ ਕੇ ਆਇਆ ਹੂੰਗਾ ਕਿੰਨੇ ਪੁਲਿਸ ਦੇ ਨਾਕੇ ਲੱਗੇ ਹੋਣੇ ਰਾਜਸਥਾਨ ਤੋਂ ਲੈ ਕੇ ਅਮ੍ਰਿਤਸਰ ਤੱਕ ਕਿੱਥੇ ਕਿੱਥੇ ਜਾ ਕੇ ਆਇਆ ਹੋਊਗਾ ਤੇ ਕਿਸੇ ਨੇ ਨਹੀਂ ਦੇਖਿਆ ਇੱਥੇ ਬਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ ਅੰਨੀ ਪੀਂਦੀ ਕੁੱਤੇ ਚੱਟਦੇ ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ ਹੁਣ ਸਾਡਾ ਬੰਦਾ ਖਾ ਗਿਆ ਇਹ ਇਹ ਬੰਦਾ ਉਹਰੇ ਇਹ ਡਰੜ ਕੇ ਹਰਜੀਤ ਨੂੰ ਡਰੜ ਕੇ ਭੱਜਣ ਲੱਗੇ ਸੀਗੇ ਤੇ ਇਹ ਫਿਰ ਵੀਰਾਂ ਨੇ ਫੜਿਆ ਕਾਬੂ ਕੀਤਾ ਦੋ ਬੰਦੇ ਇੱਕ ਭੱਜ ਗਿਆ ਉਹਨਾਂ ਵਿੱਚੋਂ ਵੀ ਦੱਸ ਰਹੇ ਆ ਕਿਨੇ ਨਸ਼ਾ ਨੁਸ਼ਾ ਕੀਤਾ ਹੋਇਆ ਸੀ ਤੇ ਰਾਜਸਥਾਨ ਨੰਬਰ ਟਰੱਕ ਇੱਥੇ ਕਰ ਕੀ ਰਿਹਾ ਚਲੋ ਠੀਕ ਹੈ ਤੇ ਆਹ ਆ ਲਓ ਜੀ ਦੋਨੋ ਭਾਈ ਕੀ ਕਰਤਾ ਕੁਫਰੇ ਦਾ ਇਹ ਸਵੇਰ ਦੇ ਭਾਜੀ ਇੱਕ ਵਾਰ ਦਈਦੀ ਸਾਡੀ ਵਾਜ ਤੇ ਭਰਾ ਉਸੇ ਵਲੇ ਆਉਂਦਾ ਪ੍ਰੈਸ ਕੋਲ ਸਾਡੀ ਬੜਾ ਦੁੱਖ ਲੱਗਾ ਵੇਖ ਕੇ ਕਿ ਛੋਟੇ ਛੋਟੇ ਬੱਚੇ ਆ ਤੇ ਉਹ ਸਾਡੇ ਵਿੱਚ ਵੀ ਸੀ ਸਾਡਾ ਨਹੀਂ ਰਿਆ ਸਾਡੀ ਨਲਾਇਕੀ ਜਿਹੜੇ ਅਸੀਂ ਇੰਨੇ ਬਾਰਡਰ ਨੰਗ ਅਲਾਈਨਮੈਂਟ ਚਾਬੀ ਕੱਢ ਲੈਨੇ ਅਮੈਂਟ ਚ ਅਸੀਂ ਰੋਕ ਲੈਨੇ ਆ ਪਰ ਅੱਜ ਰੋਡਾਂ ਤੇ ਜਿਹੜੇ ਹਸਾਰ ਦੇ ਨਾਲ ਬੰਦਿਆਂ ਨੂੰ ਮਾਰਿਆ ਜਾ ਰਿਹਾ ਕਿੱਥੋਂ ਤੱਕ ਜਾਏਗਾ ਇੱਕ ਪਰਵਾਹ ਦਾ ਚਰਾਗ ਬੁੱਝ ਗਿਆ ਬਿਲਕੁਲ ਭਾਈ ਜੀ ਇਹ ਇਹ ਕੋਈ ਆਮ ਮੌਤ ਨਹੀਂ ਹੈ ਜੀ ਇਹ ਸਿਸਟਮ ਦੀ ਮਾਰੀ ਹੋਈ ਕਤਲ ਆ ਇਹ ਸਿਸਟਮ ਦਾ ਪਿੱਤਾ ਹੋਇਆ ਤੇ ਸਾਡਾ ਸਿਸਟਮ ਕਦੋਂ ਤੱਕ ਜਾਗੂਗਾ ਯਾਰ ਅੰਨੇ ਵੀ ਦੇਖਦੇ ਆੰਨਿਆਂ ਨੂੰ ਤੇ ਜਦੋਂ ਨਾਕਾ ਲੱਗਿਆ ਹੁੰਦਾ ਪੁਲਿਸ ਵਾਲਿਆਂ ਦੀ ਸਭ ਤੋਂ ਪਹਿਲਾਂ ਨਜ਼ਰ ਪਲੇਟਾਂ ਤੇ ਹੁੰਦੀ ਆ ਇੱਕ ਗੱਡੀ ਮੋੜਿਆਂ ਲੰਗੀ ਜਦੋਂ ਲੰਗੀ ਸਾਰੀ ਤੇ ਪਿੱਛੇ ਨਜ਼ਰ ਰੱਖਦੇ ਆ ਤੇ ਕਿਸੇ ਨੇ ਨਹੀਂ ਰੱਖੀ ਤੇ ਰਾਜਸਥਾਨ ਦੇ ਬਾਰਡਰ ਵੀ ਟੱਪਿਆ ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆ ਗਿਆ ਹੋਊਗਾ ਤੇ ਭਾਈ ਜੀ ਆ ਇਹ ਸਾਡਾ ਭਗਵਾਨਤਮਨ ਜੀ ਪੱਤਰਕਾਰਾਂ ਦੇ ਉੱਤੇ ਤੁਸੀਂ ਪਰਚੇ ਪਾ ਸਕਦੇ ਹੋ ਝੂਠੇ ਤੁਸੀਂ ਹੋਰ ਕੁਝ ਨਹੀਂ ਕਰ ਸਕਦੇ ਅਸ਼ਤਿਆਰ ਦੇ ਸਕਦੇ ਹੋ ਕਰੋੜਾਂ ਰੁਪਏ ਦੀਆਂ ਐਡਾਂ ਦੇ ਸਕਦੇ ਹੋ ਤੁਸੀਂ ਤੁਸੀਂ ਹੋਰ ਤੁਹਾਡੇ ਕੋਲ ਕੱਖ ਨਹੀਂ ਹੋਣਾ ਤੁਹਾਡੇ ਕੋਲ ਤੁਹਾਡੇ ਤੁਹਾਡੇ ਰਾਜ ਦੇ ਵਿੱਚ ਬੰਦੇ ਨੂੰ ਗੋਲੀ ਕੋਈ ਵੀ ਜਾ ਕੇ ਜੇ ਕਿਸੇ ਦੇ ਨਾਲ ਵੈਸੇ ਕਿਸੇ ਨਾਲ ਝਗੜਾ ਹੋ ਰਿਹਾ ਇੱਥੇ ਗੋਲੀ ਮਾਰ ਜਾਂਦਾ ਕੋਈ ਕਿਸੇ ਨੂੰ ਪੁੱਛਦਾ ਤੱਕ ਨਹੀਂ ਤੇ ਤੁਸੀਂ ਕੀ ਕਹਿੰਦੇ ਸੀ 11:00 11:00 ਵਜੇ ਤੱਕ ਧੀਆ ਵੀ ਫਿਰਨ ਗਿਆ ਤੂੰ ਤੁਸੀਂ ਰਾਤ ਦੇ ਛੱਡੋ ਸਵੇਰ ਦੇ 11 ਵਜੇ ਤੱਕ ਨਹੀਂ ਬੰਦਾ ਨਿਕਲਣ ਨੂੰ ਬੰਦਾ ਨਿਕਲਣ ਤੋਂ ਦੱਦਦਾ ਹੈ ਵੀ ਸਵੇਰ ਤੇ 11 ਮਰੀ ਪਤਾ ਨਹੀਂ ਕਿੱਥੇ ਜਾ ਕੇ ਕੀ ਹੋ ਜਾਣਾ ਮਾਰਨ ਤੋਂ ਬਾਅਦ ਰੁਕਿਆ ਨਹੀਂ ਫਿਰ ਇਹਨੂੰ ਭਜਾਇਆ ਟਰੱਕ ਨੂੰ ਤੇ ਫਿਰ ਫੜਿਆ ਇੱਥੇ ਲੋਕਾਂ ਨੇ ਮਾਰਨ ਤੋਂ ਬਾਅਦ ਵੀ ਰੁਕਿਆ ਨਹੀਂ ਵੇਖੋ ਜਿੱਥੇ ਐਕਸੀਡੈਂਟ ਹੋ ਗਿਆ ਤੇ ਫਿਰ ਉਹਨੂੰ ਚੁੱਕ ਕੇ ਹਸਪਤਾਲ ਛੱਡ ਕੇ ਆਈਦਾ ਪਰ ਕੱਡੀ ਦੁੱਖ ਦੀ ਗੱਲ ਆ ਬਿਲਕੁਲ ਬਿਲਕੁਲ ਭਾਈ ਜੀ ਇਹ ਇੱਕ ਤਰਾਸ ਦੀ ਆ ਪਰ ਚਲੋ ਹੁਣ ਬੀਰ ਹੋ ਨਹੀਂ ਆ ਰਹੇ ਆਏ ਹੋਏ ਆ ਮੁਲਾਜ਼ਮ ਪਰ ਮੈਂ ਤਾਂ ਇਹ ਕਹਿੰਦਾ ਵੀ ਸਵੇਰ ਦਾ ਹਾਦਸਾ ਹੋਇਆ ਵਾ ਇਹ ਥੋੜੀ ਜਿਹੀ ਜਗ੍ਹਾ ਏ ਤੇ ਹੁਣ ਇੱਕ ਹੋਰ ਹਾਦਸਾ ਡਿੱਗ ਰੇ ਸੀਗਾ ਪਸਰੇ ਦੇ ਰਾਤ ਹੋ ਗਈ ਆ ਹੁਣ ਲੈ ਕੇ ਚੱਲੇ ਆ ਜੀ ਟਰੱਕ ਨੂੰ ਹਾਂ ਜੀ ਫੋਨ ਵੀ ਕੰਦਾ ਵਿੱਚੋਂ ਚੋਰੀ ਹੋ ਗਿਆ ਉਹਨਾਂ ਦਾ ਹਾਂ ਜੀ ਫੋਨ ਵੀ ਕੱਢ ਲਿਆ ਦੇ ਨੇ ਫੋਨ ਵੀ ਚੱਕ ਲਿਆ ਆਈਫੋਨ ਚੋਰੀ ਹੋ ਗਿਆ ਪਤਾ ਜਿਹੜਾ ਬਾਈ ਦਾ ਆਈਫੋਨ ਕੱਢਣ ਦੀ ਚਿਕਵਰੀ ਕਰਦੇ ਸੀ ਸੋ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ ਕਹਿੰਦੇ ਉਹਦਾ ਫੋਨ ਸੀ ਆਈਫੋਨ ਤੇ ਯਾਰ ਇਨਸਾਨੀਅਤ ਮਰ ਗਈ ਸਾਡੀ ਜਿੱਥੇ ਕਿਤੇ ਸੇਬਾਂ ਦਾ ਟਰੱਕ ਪਲਟ ਗਿਆ ਸੇਬਾਂ ਨੂੰ ਪੈ ਗੇ ਬੰਦੇ ਵਿੱਚ ਹੈਗੇ ਨਹੀਂ ਹੈਗੇ ਉਹ ਨਹੀਂ ਦੇਖਦੇ ਅਸੀਂ ਇੱਥੇ ਵੀਰ ਦਾ ਫੋਨ ਚਾਕੇ ਲਿਗੇ ਯਾਰ ਮਰਦਿਆਂ ਦੇ ਕਫਨ ਲਾਉਣ ਲੱਗੇ ਅਸੀਂ ਪੰਜਾਬੀ ਇਹ ਤਾਂ ਸਾਡੀ ਸਾਡੀ ਇਹ ਇਨਸਾਨੀਅਤ ਹੈ ਪਰ ਤੇ ਪੁਲਿਸ ਵਾਲੇ ਵੀਰ ਵੀ ਖੜੇ ਆ ਭਾਜੀ ਇਹ ਸਵੇਰ ਦਾ ਜਾਣਾ ਚਾਹੀਦਾ ਜੀ ਸਵੇਰ ਦਾ ਕੀ ਸਾਡੀ ਤੇ ਸਵੇਰ ਦੀ ਮਤਲਬ ਕਿ ਹਾਦਸਾ ਹੋਇਆ ਜੀ ਹੁਣ ਲੈ ਕੇ ਚੱਲਦੇ ਹਾਂ ਜੀ ਕੋਈ ਵੀ ਭਾਰੀ ਹਾਸਾ ਵਾਪਰ ਸਕਦਾ ਜੀ ਵੇਖੋ ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਜੋ ਸਾਡਾ ਪ੍ਰੋਸੈਸ ਬੰਦਾ ਉਸ ਤੋਂ ਬਾਅਦ ਚੱਲਣ ਦੇ ਜੀ ਅਸੀਂ ਆਪਣੀ ਵੀਡੀਓ ਆਪਣੀ ਰਿਕਾਰਡਿੰਗ ਬਣਾਈ ਹੈ ਸਾਡੀ ਉਹ ਵੀ ਬਣ ਗਈ ਹੈ ਪ੍ਰੋਪਰ ਟਾਈਮਿੰਗ ਸਾਰਾ ਕੁਝ ਹੋਣ ਦੇ ਆ ਤੇ ਇਹ ਇਹਦੇ ਇਹਦੇ ਮਾਲਕ ਦਾ ਪਤਾ ਲੱਗਿਆ ਜੀ ਪੋਣੇ ਦੇ ਦੇਖੋ ਜੀ ਇੱਥੇ ਅਸੀਂ ਆਪਣੀ ਕਾਰਵਾਈ ਕਰਦੇ ਹਾਂ ਡੈੱਡ ਬੋਡੀ ਚੋਕੀ ਡੈੱਡ ਬੋਡੀ ਪਹਚਾਈ ਆ ਪੱਤੀਆ ਦੱਛ ਕਰਨ ਦੇ ਆ ਉਸ ਤੋਂ ਬਾਅਦ ਕਾਰਵਾਈ ਜਾਂ ਤਪਤੀ ਜਿਹੜੀ ਆ ਉਹ ਤੇ ਫਰਦ ਤਪਤੀ ਦੇ ਵਿੱਚ ਸਾਰਾ ਕੁਝ ਦੱਲੇ ਸੋ ਗੁਰਪ੍ਰੀਤ ਸਿੰਘ ਨੇ ਜੀ ਅਧਿਕਾਰੀ ਸੋ ਹੁਣ ਲੈ ਕੇ ਚੱਲੇ ਨੇ ਇਹ ਪਰ ਗੱਲ ਫੇਰ ਉਹੀ ਆ ਜਾਂ ਦੋ ਦੋ ਪਲੇਟਾਂ ਬਾਈ ਜੀ ਟਰੱਕ ਦੀਆਂ ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆਇਆ ਹੋਊਗਾ ਇਹ ਵੀ ਨਹੀਂ ਪਤਾ ਵੀ ਕੀ ਕੀ ਵਾਰਦਾਤਾ ਕਰਕੇ ਆਇਆ ਨਹੀਂ ਪਤਾ ਵੀ ਇਹਦੇ ਵਿੱਚ ਵਿਕਦਾ ਕੀ ਹੋਣਾ ਕੀ ਲੈ ਕੇ ਜਾਂਦੇ ਹੋਣੇ ਕੀ ਸਪਲਾਈ ਹੁੰਦਾ ਇਹਦੇ ਚਮਾਲ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅੱਜ ਤਿੰਨ ਬੱਚਿਆਂ ਦਾ ਪਿਓ ਇੱਕ ਪਤਨੀ ਦਾ ਸਵਾਗ ਹੋ ਗੋਲੇ ਸਾਡੇ ਸੰਸਟੰਗ ਨੇ